ਸਰ, ਮੈਨੂੰ ਨਹੀਂ ਪਤਾ ਲੱਗਾ। ਸਰ, ਅਸੀਂ ਤਿੰਨ ਵਾਰੀ ਇੱਥੇ ਲੱਭ ਚੁੱਕੇ ਆ, ਨਹੀਂ ਸੀ ਉਸ ਟਾਈਮ। ਹੁਣ ਹੀ ਕਿੱਦਾਂ ਆ ਗਈ ਲਾਸ਼? ਮਾਤਾ ਬੇਹੋਸ਼ ਪਈ ਆ ਉੱਥੇ, ਉਹ ਬੇਹੋਸ਼ ਪਈ ਆ, ਉਹਨੂੰ ਹੋਸ਼ ਨਹੀਂ ਹੈਗਾ। ਮੈਂ ਕੀ ਕਰਾਂ?
3 ਦਿਨ ਤੋਂ ਲਾਪਤਾ ਨਹੀਂ ਸੀ, ਪਰਸੋਂ ਲਾਪਤਾ ਸੀਗਾ। ਪਰਸੋਂ 2 ਵਜੇ, 12 1 ਵਜੇ ਤੋਂ ਬਾਅਦ ਜਿਹੜਾ ਇਹ ਲਾਪਤਾ ਹੈ। ਉਸ ਤੋਂ ਬਾਅਦ ਕਾਫੀ ਦੇਰ ਤੱਕ ਜਿਹੜਾ ਹੈਗਾ ਇਹ ਆਪਣੇ ਤੌਰ ਤੇ ਜਿਹੜੇ ਇਹ ਭਾਲ ਕਰਦੇ ਰਹੇ।
ऐसे कर कर के आज हम लोगों ने रोड जाम किया, तब आए, तब ऐसा हाल हुआ पड़ा है। बताओ हम क्या करें, अब देखने भी नहीं दे रहे हैं।
ਪਰ ਸਾਨੂੰ ਉਸ ਦਾ ਕੋਈ ਸਬੂਤ ਨਹੀਂ, ਕੋਈ ਕਿਸੇ ਦਾ ਕੋਈ ਹੱਥ ਪਾ ਨਹੀਂ ਫੜਾਇਆ, ਨਾ ਕਿਸੇ ਪੁਲਿਸ ਪ੍ਰਸ਼ਾਸਨ ਨੇ। ਹਾਂਜੀ, ਆਵਾਂਗੇ ਜੀ, ਕਰਾਂਗੇ ਜੀ। ਕੋਈ ਇਦਾਂ ਨਹੀਂ ਹੈ ਕਿ ਹਾਂ ਸਾਨੂੰ ਕੋਈ ਸਟੈਂਡ ਮਿਲਿਆ ਹੋਵੇ, ਕੋਈ ਸਟੈਂਡ ਨਹੀਂ ਹੈ।
5 तारीख को 2 बजे के बाद में।
ਕਦੋਂ ਕਿੱਦਾਂ ਗੁੰਮ ਹੋ ਗਿਆ ਸੀ?
यहाँ सामने मैं प्लाट में रहता हूँ, यहीं पे पतंग उड़ा रहा था। वहाँ गया थाने, फिर उसके बाद चौकी भेजा, वहाँ गया, फिर मेहरबान कल गया। कोई मेरी सुनवाई नहीं। कोई कहे मेरा हाथ नहीं, कोई जो आया यहाँ पर एक बंदा आया और वो कहने लगा कोई मेरा यहाँ पे हाथ नहीं मेरा।
घर से बाहर अकेले ही पतंग उड़वा रहा था।
ਨਾ ਕਦੇ ਨਾ ਕੋਈ ਲੜਾਈ ਝਗੜਾ ਹੈਗਾ, ਨਾ ਕਿਸੇ ਨਾਲ ਕੋਈ ਇੱਦਾਂ ਦੀ ਲਾਗ ਡਾਟ ਹੈ। ਇਸ ਕਰਕੇ ਸ਼ੱਕ ਨਹੀਂ ਸਾਨੂੰ। ਬਸ ਇੰਨਾ ਹੈ ਕਿ ਅਸੀਂ ਨਾਲ ਦੇ ਫੈਕਟਰੀ ਵਾਲੇ ਕੋਲ ਵੀ ਗਏ।
ਜਿਹੜਾ ਉਹਦੇ ਗਲੇ ਤੇ ਜਿਹੜੀ ਹੈਗੀ ਆ ਇੰਜਰੀ ਹੈਗੀ ਆ, ਤਾਂ ਸਾਨੂੰ ਲੱਗਦਾ ਕਿ ਗਲੇ ਤੇ ਜਿਹੜਾ ਹੈਗਾ ਕੋਈ ਕੱਟਿਆ ਕਰਕੇ ਥੋੜਾ ਜਿਹਾ ਕੋਈ ਚਾਕੂ ਵਗੈਰਾ ਦਾ ਜਿਹੜਾ ਸ਼ਾਰਪ ਇੰਜਰੀ ਹੈਗੀ ਆ।
ਬੱਚਾ ਪਹਿਲਾਂ ਤਾਂ ਸਾਨੂੰ ਕਹਿ ਰਹੇ ਸੀ ਬਸਤੀ ਥਾਣੇ ਗਏ ਆ ਜੀ। ਬਸਤੀ ਥਾਣੇ ਤੋਂ ਸਾਨੂੰ ਜਵਾਬ ਮਿਲਦਾ ਹੈ ਕਿ ਸਾਡਾ ਇਲਾਕਾ ਨਹੀਂ ਲੱਗਦਾ। ਫਿਰ ਅਸੀਂ ਜਾ ਰਹੇ ਹਾਂ ਸਲੇਮ ਟਾਬਰੀ, ਸਲੇਮ ਟਾਬਰੀ ਜਾ ਰਹੇ ਹਾਂ ਤਾਂ ਉਹ ਵੀ ਸਾਨੂੰ ਇਹੀ ਜਵਾਬ ਰਹੇ, ਸਾਡਾ ਇਲਾਕਾ ਨਹੀਂ ਲੱਗਦਾ। ਫਿਰ ਅਸੀਂ ਗਏ ਹਾਂ ਜੀ ਭੱਟੀਆਂ, ਭੱਟੀਆਂ ਵਾਲਿਆਂ ਨੇ ਸਾਨੂੰ ਸੇਮ ਕਿਹਾ ਜੀ ਮਿਹਰਬਾਨ ਜਾਓ, ਇਹ ਤੁਹਾਡਾ ਇਲਾਕਾ ਹੈ, ਉੱਥੇ ਜਾਓ। ਅਸੀਂ ਮਿਹਰਬਾਨ ਰਾਤੀ 3 ਵਜੇ ਤੱਕ ਧੱਕੇ ਖਾ ਰਹੇ ਹਾਂ।
किसी ने सुनवाई नहीं की। अगर सुनवाई करते, हर जगह जगह पे गए, अगर सुनवाई करते हमारा लाज मरता नहीं।
ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਸਰਚ ਕੀਤੀ, ਕੈਮਰਾ ਵਗੈਰਾ ਦੇਖੇ, ਤਾਂ ਸਾਨੂੰ ਇਨਫੋਰਮ ਪਤਾ ਲੱਗਿਆ ਕਿ ਬੱਚਾ ਜਿਹੜਾ ਹੈ ਝਾੜੀਆਂ ਦੇ ਵਿੱਚ ਕੁਝ ਮੂਵਮੈਂਟ ਦਿਖੀ ਤਾਂ
पतंग उड़ा रहा था बीरवारी, वही 2:30-2 बजे की तरफ। कोई बंदा आया, उसने उसको बुलाया, उसके बाद किधर लेके गए, इधर ही लेते आया है। उसके बाद क्या हुआ क्या नहीं, कुछ नहीं पता है।
ਪੰਜਾਬ ਦੇ Ludhiana ਦੇ ਕਾਸਾਬਾਦ ਦੇ ਵਿੱਚ 3 ਦਿਨ ਤੋਂ 9 ਸਾਲ ਦਾ ਬੱਚਾ ਲਾਪਤਾ ਸੀਗਾ ਤੇ ਪਰਿਵਾਰ ਦੇ ਵੱਲੋਂ ਅੱਜ ਧਰਨਾ ਵੀ ਜਿਹੜੇ ਕੀ ਹੈ ਕਾਰਾਬਾਰਾ ਚੌਂਕ ਦੇ ਵਿੱਚ ਦਿੱਤਾ ਗਿਆ ਸੀਗਾ। ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਲਗਾਤਾਰ 3 ਦਿਨ ਤੋਂ ਆਪਣੇ ਬੱਚੇ ਨੂੰ ਲੱਭ ਰਹੇ ਸੀਗੇ ਤੇ 5 ਤਰੀਕ ਨੂੰ ਪਤੰਗ ਉਡਾ ਰਿਹਾ ਸੀਗਾ ਤੇ ਆਪਣੇ ਦੋਸਤਾਂ ਦੇ ਨਾਲ ਕਿਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਲਾਪਤਾ ਹੋ ਗਿਆ। ਪਰਿਵਾਰ ਦੇ ਵੱਲੋਂ ਕੰਪਲੇਂਟ ਵੀ ਲਿਖਾਈ ਗਈ ਪੁਲਿਸ ਨੂੰ ਤੇ ਪੁਲਿਸ ਦੇ ਵੱਲੋਂ ਕੋਈ ਵੀ ਸੁਣਵਾਈ ਉਹਨਾਂ ਦੀ ਨਹੀਂ ਸੁਣਾਈ ਗਈ। ਪਰ ਅੱਜ ਦੇਰ ਸ਼ਾਮ ਨੂੰ ਉਸ 9 ਸਾਲ ਦੇ ਬੱਚੇ ਦੀ ਮ੍ਰਿਤਕ ਦੇਹ ਝਾੜੀਆਂ ਦੇ ਵਿੱਚ ਮਿਲੀ ਹੋਈ ਨਜ਼ਰ ਆਉਂਦੀ ਹੈ। ਇਸ ਤੋਂ ਬਾਅਦ ਇੱਕ ਮੁਹੱਲੇ ਦੇ ਵਿੱਚ ਸਨਸਨੀਆ ਮਾਹੌਲ ਪੈਦਾ ਹੋ ਜਾਂਦਾ। ਆਲ ਓਵਰ ਅਧਿਕਾਰੀ, ਉੱਚ ਅਧਿਕਾਰੀ ਇੱਥੇ ਪਹੁੰਚ ਚੁੱਕੇ ਨੇ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਫੋਰੈਂਸਿਕ ਲੈਬ ਦੀ ਟੀਮ ਵੀ ਇੱਥੇ ਪਹੁੰਚ
ਮਿਲ ਜਾਂਦਾ ਨਾਲ, ਕੀ ਪਤਾ ਜਿੰਦਾ ਮਿਲ ਜਾਂਦਾ। ਹੁਣ ਮੈਂ ਕਿਹਨੂੰ ਮੰਗਾ? ਮੇਰਾ ਬੱਚਾ ਕੌਣ ਦਊਗਾ ਮੈਨੂੰ? ਕੌਣ ਦਊਗਾ ਸਰ? ਮੇਰਾ ਬੱਚਾ ਚਾਹੀਦਾ ਵਾ। ਹਾਏ, ਮੈਨੂੰ ਆ ਹੁਣ ਪੁਲਿਸ ਆਈ ਆ, ਹੁਣ ਕੈਮਰੇ ਚੈੱਕ ਕਰਾਏ ਆ, ਫਿਰ ਸਾਰੇ ਪਾਸੇ ਲੱਭਣ ਲੱਗੇ ਆ। ਹੁਣ ਜਾ ਕੇ ਪੁਲਿਸ ਵਾਲੇ ਨੇ ਲੱਭਿਆ ਵਾ। ਸਰ, ਮੈਨੂੰ ਨਹੀਂ ਪਤਾ ਲੱਗਾ। ਸਾਰੇ ਅਸੀਂ ਤਿੰਨ ਵਾਰੀ ਇੱਥੇ ਲੱਭ ਚੁੱਕੇ ਆ, ਨਹੀਂ ਸੀ ਉਸ ਟਾਈਮ। ਹੁਣ ਹੀ ਕਿੱਦਾਂ ਆ ਗਈ ਲਾਸ਼?
कर चुके हैं।
ਹਾਂਜੀ।
तीन चार बार हम झाड़ियाँ ये चेक कर चुके हैं, कहीं कुछ नहीं हमें मिला। ये दादा, हम बुआ हैं।
मैं उनका दादा हूँ। मैं बाबूजी परसों जब से मैटर हुआ तब से दो बार मेहरबान गया, दो बार बस्ती चौक गया, दो बार
ਸਾਰੇ ਥਾਂ ਤੇ ਘੁੰਮ,
वहाँ गया थाने, फिर उसके बाद चौकी भेजा, वहाँ गया, फिर मेहरबान कल गया, कोई मेरी सुनवाई नहीं।
ਕਿਤੇ ਨਹੀਂ ਸੁਣ।
कोई कहे मेरा हाथ नहीं, कोई जो आया यहाँ पर एक बंदा आया और वो कहने लगा कोई मेरा यहाँ पे हाथ नहीं। मेहरबान वाले कहता मेरा नहीं।
ਅੱਛਾ, ਕਬ ਕਾ ਮਾਮਲਾ ਹੈ?
ये परसों का 5 तारीख को 2 बजे के बाद में।
ਤੁਹਾਡਾ ਬੱਚਾ ਕਦੋਂ ਗੁੰਮ ਹੋਇਆ ਸੀ? ਅੱਛਾ, ਕਦੋਂ ਕਿੱਦਾਂ ਗੁੰਮ ਹੋ ਗਿਆ ਸੀ?
यहाँ सामने मैं प्लाट में रहता हूँ, यहीं पे पतंग उड़ा रहा था और वहीं से 2 बजे के बाद तक देखते रहे और 2 बजे के बाद में ये नहीं पता चला किसके साथ कहाँ निकल गया।
ਜੇ ਪੁਲਿਸ ਨੇ ਸਹੀ ਟਾਈਮ ਤੇ ਅਗਰ ਕੰਮ ਕੀਤਾ ਹੁੰਦਾ ਤਾਂ ਇਹ ਹਾਦਸਾ ਹੋਣ ਤੋਂ ਬਚ ਸਕਦਾ ਸੀਗਾ।
ਮਾਤਾ ਪਿਤਾ ਹੈਗੇ ਨੇ?
ਮਾਤਾ ਪਿਤਾ ਹੈਗੇ ਆ।
मैं उसका दादा हूँ।
ਕੌਣ ਹੈ ਇਸਕਾ ਪਿਤਾ, ਕੌਣ ਹੈ?
पिता वो बाहर खड़ा कहीं हो रहा है।
ਤੇ ਸਾਨੂੰ ਬੱਚਾ ਕਦੋਂ ਮਿਲੂਗਾ?
फिर
ਮੈਨੂੰ ਬੱਚਾ ਮਿਲਣਾ ਚਾਹੀਦਾ। ਮੈਂ ਏਦਾਂ ਨਹੀਂ ਜਾਣ ਦੇਣਾ।
ਮਾਂ ਹੋ ਬੱਚੇ ਦੀ?
ਮੈਂ ਭੂਆ ਆ ਬੱਚੇ ਦੀ। ਮੈਂ ਏਦਾਂ ਨਹੀਂ ਜਾਣ ਦੇਣਾ ਸਰ। ਮਾਤਾ ਬੇਹੋਸ਼ ਪਈ ਆ ਉੱਥੇ, ਉਹ ਬੇਹੋਸ਼ ਪਈ ਆ, ਉਹਨੂੰ ਹੋਸ਼ ਨਹੀਂ ਹੈਗਾ। ਮੈਂ ਕੀ ਕਰਾਂ?
फिर आज 2 बजे रात में 1-1:30 बजे गया हूँ तो वहाँ को मेहरबान, तब वहाँ से पुलिस, तब वहाँ से आए लोग, तब ये बस वहाँ को भेजा,
ਬੱਚਾ 5 ਤਰੀਕ ਤੋਂ ਗਾਇਬ ਹੈ, ਪੁਲਿਸ ਵਾਲਿਆਂ ਨੇ ਕਾਰਵਾਈ ਨਹੀਂ ਕੀਤੀ। ਜੇ ਸਹੀ ਸਮੇਂ ਤੇ ਕਰ ਲਿੱਤਾ ਹੁੰਦਾ ਤਾਂ ਬਚ ਸਕਦਾ ਸੀਗਾ।
तब जाके ये लोग हमारी 3 बजे रात में रिपोर्ट लिखा है, 3 बजे रात में।
कितने देर हो गई आपको पुलिस के साथ चक्कर काटते थाने?
हम 5 तारीख को शाम से दौड़ रहा हूँ, शाम से सब थाने में दौड़ रहा हूँ, कहीं भी नहीं गया। दो बार यहाँ, दो बार वहाँ, चारों थानों में दो दो बार गया हूँ। और जो आए, कोई एक आया, कोई दो आया है, वो बस यही कहा मेरा यहाँ पे है, यहाँ हाथ नहीं मेरा।
ये कौन कौन सा जगह पड़ता है? ਜਗ੍ਹਾ ਕਿਹੜੀ ਬਣਦੀ ਹੈ ਭਾਜੀ ਇਹ?
ਇਹ ਕਾਸਾਬਾਦ ਮੇਨ ਪੀਰ ਨਿਗਾਹ ਹਾਂਜੀ।
ਬਿਲਕੁਲ ਬਿਲਕੁਲ, ਪਰਿਵਾਰ ਦੇ ਦਾ ਰੋਲਾ ਰੋ ਰੋ ਕੇ ਬੁਰਾ ਹਾਲ ਹੈ ਤੇ ਮਾਤਾ ਜੀ ਦੱਸੇ ਜਾ ਰਹੇ ਕਿ ਉਹ ਬੇਹੋਸ਼ ਹੈ ਉਹਦੀ ਲੜਕੇ ਦੇ। ਗੱਲਬਾਤ ਕਰ ਲੈਣਾ ਹੋਰ ਵੀ ਬਸ। ਕੀ ਨਾਮ ਹੈ ਤੁਹਾਡਾ?
ਮੇਰਾ ਸੰਨੀ ਨਾਮ ਹੈ ਜੀ।
ਅੱਛਾ ਸੰਨੀ ਜੀ, ਕੀ ਮਾਮਲਾ ਹੋ ਗਿਆ? ਬੱਚਾ ਪਹਿਲੇ ਕਹਿੰਦੇ ਲਾਪਤਾ, ਫਿਰ ਉਸ ਤੋਂ ਬਾਅਦ ਉਸਦੀ ਸ਼ਵ ਮਿਲਦਾ ਇੱਥੋਂ।
ਐਕਚੁਅਲੀ ਸਰ, ਅਸੀਂ ਪਰਸੋਂ ਤੋਂ ਫਾਊਂਡ ਆਊਟ ਕਰ ਰਹੇ ਹਾਂ। ਬੱਚਾ ਪਹਿਲਾਂ ਤਾਂ ਸਾਨੂੰ ਕਹਿ ਰਹੇ ਸੀ ਬਸਤੀ ਥਾਣੇ ਗਏ ਹਾਂ ਜੀ, ਬਸਤੀ ਥਾਣੇ ਤੋਂ ਸਾਨੂੰ ਜਵਾਬ ਮਿਲਦਾ ਕਿ ਸਾਡਾ ਇਲਾਕਾ ਨਹੀਂ ਲੱਗਦਾ। ਫਿਰ ਅਸੀਂ ਜਾ ਰਹੇ ਹਾਂ ਸਲੇਮ ਟਾਪਰੀ, ਸਲੇਮ ਟਾਪਰੀ ਜਾ ਰਹੇ ਹਾਂ ਤਾਂ ਉਹ ਵੀ ਸਾਨੂੰ ਇਹੀ ਜਵਾਬ ਰਹੇ, ਸਾਡਾ ਇਲਾਕਾ ਨਹੀਂ ਲੱਗਦਾ। ਫਿਰ ਅਸੀਂ ਗਏ ਹਾਂ ਜੀ ਭੱਟੀਆਂ, ਭੱਟੀਆਂ ਵਾਲਿਆਂ ਨੇ ਸਾਨੂੰ ਸੇਮ ਕਿਹਾ ਜੀ ਮਿਹਰਬਾਨ ਜਾਓ, ਇਹ ਤੁਹਾਡਾ ਇਲਾਕਾ ਹੈ, ਉੱਥੇ ਜਾਓ। ਅਸੀਂ ਮਿਹਰਬਾਨ ਰਾਤੀ 3 ਵਜੇ ਤੱਕ ਧੱਕੇ ਖਾ ਰਹੇ ਹਾਂ। That means ਕਿ ਇਸ ਕੇਸ ਨੂੰ 72 ਘੰਟੇ ਓਵਰ ਕਰੀ ਜਾ ਰਹੇ ਹੈ, ਫਾਈਂਡ ਆਊਟ ਕਰਨ ਜਾਣ ਆਪਣੇ ਆਪ, ਮਤਲਬ ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕੀਤਾ। ਪ੍ਰਸ਼ਾਸਨ ਨੇ ਉਦੋਂ ਕੀਤਾ ਜਦੋਂ ਅਸੀਂ ਇੱਥੇ ਆ ਕੇ ਧਰਨਾ ਦਿੱਤਾ। ਉਹ ਧਰਨਾ ਦੇਣ ਤੋਂ ਬਾਅਦ ਸਾਨੂੰ ਕਹਿੰਦੇ ਕਿ ਇੱਕ ਬੱਚੇ ਦੀ ਬੋਡੀ ਮਿਲੀ ਹੈਗੀ ਹੈ ਆਪਣਾ ਗੈਸ ਏਜੰਸੀ ਦੇ ਕੋਲੇ। ਸਾਰਾ ਪਰਿਵਾਰ ਜਦੋਂ ਉੱਧਰ ਭੱਜ ਕੇ ਗਿਆ ਤਾਂ ਉਸ ਤੋਂ ਬਾਅਦ ਸਾਨੂੰ ਬੋਡੀ ਇੱਥੇ ਮਿਲ ਰਹੀ ਹੈ। ਇਹ ਦੇਖੋ, ਸਾਨੂੰ ਅਸੀਂ 3 ਦਿਨ ਤੋਂ ਸਾਡੇ ਘਰ ਤੋਂ 4 ਕਦਮ ਦਾ ਏਰੀਆ।
ਕਿਸ ਤਰ੍ਹਾਂ ਪਤਾ ਲੱਗਿਆ ਇੱਥੇ ਬੋਡੀ ਮਿਲੀ ਹੈ?
ਸਾਨੂੰ ਪੁਲਿਸ ਵਾਲਿਆਂ ਨੇ ਦੱਸਿਆ, ਪੁਲਿਸ ਵਾਲਿਆਂ ਨੇ ਖੁਦ ਫਾਈਂਡ ਆਊਟ ਕੀਤੀ ਇੱਥੋਂ ਬੋਡੀ। ਅਸੀਂ ਤਾਂ 10 ਦਿਨ ਤੋਂ ਲੱਭ ਰਹੇ, ਸਾਨੂੰ ਤਾਂ ਮਿਲਿਆ ਨਹੀਂ ਕੁਛ। 3 ਦਿਨ ਤੋਂ ਅਸੀਂ ਪਾਗਲਾਂ ਵਾਂਗੂ 72 ਘੰਟੇ ਤੋਂ ਇੱਥੇ, ਸਾਨੂੰ ਸਾਡੇ ਘਰ ਤੋਂ 100 ਮੀਟਰ ਹੈ ਜਿੱਥੇ ਬੱਚਾ ਰਹਿ ਰਿਹਾ, ਕਿ ਅਸੀਂ ਪੂਰੀ ਰਾਤ ਇਹ ਖੰਗਾਲਿਆ ਨਹੀਂ ਹੋਏਗਾ। ਅਸੀਂ ਰਾਤ ਦਿਨ ਟੋਰਚਾਂ ਮਾਰ ਮਾਰ ਕੇ ਰਾਤੀ 4 ਵਜੇ ਅਸੀਂ ਗਏ ਆ ਥਾਣੇ ਤੋਂ। ਜੇ ਤਾਂ ਨਹੀਂ ਹੈ ਕਿ ਥਾਣੇ ਦੀ ਰਿਕਾਰਡਿੰਗਾਂ ਹੋਣਗੀਆਂ, ਅਸੀਂ 4 ਵਜੇ ਦਰਖਾਸਤਾਂ ਕਰਕੇ ਗਏ ਆ, ਪਰ ਸਾਨੂੰ ਉਹ ਤਾਂ ਕੋਈ ਸਬੂਤ ਨਹੀਂ, ਕੋਈ ਕਿਸੇ ਦਾ ਕੋਈ ਹੱਥ ਪਾ ਨਹੀਂ ਫੜਾਇਆ, ਨਾ ਕਿਸੇ ਪੁਲਿਸ ਪ੍ਰਸ਼ਾਸਨ ਨੇ। ਹਾਂਜੀ ਆਵਾਂਗੇ ਜੀ, ਕਰਾਂਗੇ ਜੀ, ਕੋਈ ਇਦਾਂ ਨਹੀਂ ਹੈ ਕਿ ਹਾਂ ਸਾਨੂੰ ਕੋਈ ਸਟੈਂਡ ਮਿਲਿਆ ਹੋਵੇ, ਕੋਈ ਸਟੈਂਡ ਨਹੀਂ ਹੈ।
ਤੁਸੀਂ ਕੀ ਲੱਗਦੇ ਹੋ ਬੱਚੇ ਦੇ?
ਇਹ ਮੇਰੇ ਮਾਮਾ ਜੀ ਦੇ ਬੇਟੇ ਦਾ ਬੇਟਾ ਜੀ।
ਅੱਛਾ, ਕੀ ਨਾਮ ਸੀ ਇਹਦਾ?
ਇਹਦਾ ਅਮਨ ਨਾਮ ਸੀਗਾ ਜੀ। ਹਾਂਜੀ, ਇਹ 8 ਸਾਲ ਦੇ ਕਰੀਬ ਸੀਗਾ ਜੀ।
ਕਿੰਨੇ ਸਾਲਾਂ ਸੀਗਾ? ਅੱਛਾ, ਕਿੱਥੇ ਰਹਿੰਦਾ ਸੀਗਾ?
ਇਹ ਇੱਥੇ ਕਾਸਾਬਾਦ ਪਿੰਡ ਵਿੱਚ ਹੀ, ਇੱਥੇ ਲਾਗੇ ਹੀ ਰਹਿੰਦਾ ਜੀ, ਆਪਣੇ ਫੈਕਟਰੀ ਦੇ ਨਾਲ ਰਹਿੰਦਾ ਤੇ ਕੋਈ ਸਕੂਲ ਵਗੈਰਾ ਨਹੀਂ ਪੜ੍ਹਦਾ ਤਾਂ ਨਾ ਜ਼ਿਆਦਾ ਇੰਨਾ ਸ਼ਾਰਪ ਹੈ, ਪਰ ਇਹ ਨਹੀਂ ਕਿ ਦਿਮਾਗੀ ਤੌਰ ਤੇ ਕੋਈ ਪਰੇਸ਼ਾਨੀ ਨਹੀਂ ਹੈ ਉਹਨੂੰ, ਬਟ ਫਿਰ ਵੀ ਇੱਕ ਬੱਚੇ ਨੂੰ ਪਤਾ ਹੁੰਦਾ ਕਿ ਸਰ ਮੇਰਾ ਘਰ ਕਿੱਥੇ ਹੈਗਾ।
ਅੱਛਾ, ਕਿਸੇ ਦੇ ਸ਼ੱਕ ਲੱਗਦਾ ਤੁਹਾਨੂੰ?
ਨਹੀਂ ਸ਼ੱਕ ਸਰ, ਅਸੀਂ ਸ਼ੱਕ ਵਾਲੀ ਕਦੇ ਹੋਇਆ ਹੀ ਨਹੀਂ ਨਾ ਇਹ ਚੀਜ਼, ਨਾ ਕਦੇ ਨਾ ਕੋਈ ਲੜਾਈ ਝਗੜਾ ਹੈਗਾ, ਨਾ ਕਿਸੇ ਨਾਲ ਕੋਈ ਇੱਦਾਂ ਦੀ ਲਾਗ ਡਾਟ ਹੈ, ਇਸ ਕਰਕੇ ਸ਼ੱਕ ਨਹੀਂ ਸਾਨੂੰ। ਬਸ ਇੰਨਾ ਹੈ ਕਿ ਅਸੀਂ ਨਾਲ ਦੇ ਫੈਕਟਰੀ ਵਾਲੇ ਕੋਲ ਵੀ ਗਏ, 3 ਦਿਨ ਤੋਂ ਉਹਨੂੰ ਕਹਿ ਰਹੇ ਆ ਸਾਨੂੰ ਕੈਮਰਾ ਦਿਖਾ ਦੇ, ਕਹਿੰਦਾ ਮੇਰਾ ਕੈਮਰਾ ਹੀ ਖਰਾਬ ਹੈ। ਅੱਜ ਜਦੋਂ ਪੁਲਿਸ ਨੇ ਉਹਨਾਂ ਨੂੰ ਦਬਿਸ਼ ਕੀਤੀ ਹੈ, ਚੰਗੀ ਤਰ੍ਹਾਂ ਥੋੜ੍ਹਾ ਠੋਕਿਆ, ਗਰਮ ਹੋ ਕੇ ਗੱਲ ਕੀਤੀ ਹੈ, ਤਾਂ ਅੱਜ ਉਹਨਾਂ ਦੇ ਕੈਮਰੇ ਵੀ ਸਹੀ ਨੇ ਔਰ ਅੱਜ ਉਹ ਭੱਜਿਆ ਹੋਇਆ।
ਹਾਂ ਬਿਲਕੁਲ, 9 ਸਾਲ ਦਾ
ਹਾਂਜੀ ਹਾਂਜੀ।
9 ਸਾਲ ਦਾ ਅਮਨ ਆਪਣੇ ਘਰ ਪਤੰਗ ਉਡਾ ਰਿਹਾ ਸੀਗਾ ਤੇ ਦੱਸਿਆ ਜਾ ਰਿਹਾ ਹੈ ਕਿ ਪਤੰਗ ਉਡਾਉਂਦੇ ਉਡਾਉਂਦੇ ਅਚਾਨਕ ਨੀਚੇ ਆਇਆ ਤੇ ਨੀਚੇ ਆਉਣ ਤੋਂ ਬਾਅਦ ਘਰ ਦੇ ਬਾਹਰੋਂ ਨਜ਼ਦੀਕ ਗਾਇਬ ਹੋ ਜਾਂਦਾ ਹੈ। ਤੇ ਜਦੋਂ ਪਰਿਵਾਰ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਕੋਲ ਜਾਇਆ ਜਾਂਦੀ ਹੈ, ਗੁਹਾਰ ਲਗਾਈ ਜਾਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਵੀ ਕੋਈ ਵੀ ਹੱਥ ਪੱਲਾ ਜਿਹੜਾ ਨਹੀਂ ਫੜਾਉਂਦੇ ਨਜ਼ਰ ਆਉਂਦੇ। ਜੇ ਜਦੋਂ ਪਰਿਵਾਰ ਦੇ ਵੱਲੋਂ ਧਰਨਾ ਲਾਇਆ ਜਾਂਦਾ ਤੇ ਧਰਨੇ ਲਾਉਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜਿਹੜੀ ਹੈ ਜਾਗਦੀ ਹੈ। ਹਾਲਾਂਕਿ ਜਦੋਂ ਜਾਗਦੀ ਹੈ ਤੇ ਉਸ ਤੋਂ ਬਾਅਦ ਸ਼ਾਮ ਦੇ ਵੇਲੇ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਅਮਨ 9 ਸਾਲ ਦਾ ਜਿਹੜਾ ਮੁੰਡਾ ਸੀਗਾ, ਉਸ ਦੀ ਦਰਦਨਾਕ ਕਾਸਾਬਾਦ ਦੇ ਇਲਾਕੇ ਦੇ ਵਿੱਚ ਮੌਤ ਹੋ ਜਾਂਦੀ ਹੈ। ਹਾਲਾਂਕਿ ਇਸ ਨੂੰ ਮਰਡਰ ਦਾ ਰੂਪ ਕਹਿ ਸਕਦੇ ਹਾਂ ਜਾਂ ਕਿਸੇ ਦੀ ਸਾਜ਼ਿਸ਼ ਹੈ ਮਾਰਨ ਦੀ, ਇਹ ਹਜੇ ਜਾਂਚ ਦਾ ਵਿਸ਼ਾ ਵਾ। ਪਰ ਇਸ ਇਲਾਕੇ ਦੇ ਵਿੱਚ ਸੰਸਦੀय ਮਾਹੌਲ ਹੈ। ਬਿਲਕੁਲ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਕਿ ਉਸ ਲੜਕੇ ਦੀ ਮਾਤਾ ਆ ਚੁੱਕੀ ਹੈ। ਅੱਛਾ, ਕੀ ਨਾਮ ਹੈ ਤੁਹਾਡਾ?
अनीस।
ਮੈਡਮ, ਕਿਸ ਤਰ੍ਹਾਂ ਕਦੋਂ ਬੱਚਾ ਗੁੰਮ ਹੋਇਆ ਸੀਗਾ?
3 दिन हो गया, किसी ने सुनवाई नहीं की। अगर सुनवाई करते, हर जगह जगह पे गए, अगर सुनवाई करते हमारा लाज मरता नहीं। आज मेरे पास 5 तारीख से गायब है। खेल रहा था घर से बाहर, अकेले ही पतंग उड़वा रहा था। इन लोगों ने कुछ नहीं किया, अगर करते। मेरे बुआ 9 साल का था अमन, अकेले में।
ਸਰ, ਪੂਰਾ ਕਦੋਂ ਮੌਤ ਹੋਈ ਹੈ?
ਸਰ, ਕਿੱਥੇ ਲਾਸ਼ ਮਿਲੀ ਹੈ ਔਰ ਕਿੰਨੇ ਸਾਲ ਦਾ ਬੱਚਾ ਵਾ ਔਰ ਕਦੋਂ ਲਾਪਤਾ ਹੋਇਆ ਸੀ?
ਸਾਡੇ ਕੋਲ ਜੀ ਇਨਫੋਰਮੇਸ਼ਨ ਆਈ ਸੀਗੀ ਕਿ ਜਿਹੜਾ ਬੱਚਾ ਹੈ ਕਿ ਮਿਸਿੰਗ ਹੈਗਾ ਪਰਸੋਂ ਦਾ, ਤੇ ਸਾਡੇ ਵੱਲੋਂ ਇਮੀਡੀਏਟਲੀ ਜਿਹੜਾ ਹੈਗਾ 340 ਦੇ ਵਿੱਚ FIR ਜਿਹੜੀ ਹੈ ਰਜਿਸਟਰ ਕਰ ਲਈ ਗਈ ਸੀਗੀ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਸਰਚ ਕੀਤੀ, ਕੈਮਰਾਜ਼ ਵਗੈਰਾ ਦੇਖੇ, ਤਾਂ ਸਾਨੂੰ ਪਤਾ ਲੱਗਿਆ ਕਿ ਬੱਚਾ ਜਿਹੜਾ ਹੈ ਝਾੜੀਆਂ ਦੇ ਵਿੱਚ ਕੁਝ ਮੂਵਮੈਂਟ ਦਿਖੀ। ਤਾਂ ਪੁਲਿਸ ਵੱਲੋਂ ਜਦੋਂ ਝਾੜੀਆਂ ਸਰਚ ਕੀਤੀ ਗਈਆਂ ਤਾਂ ਉੱਥੇ ਬੱਚਾ ਜਿਹੜਾ ਹੈਗਾ, ਜਿਹਦੀ ਉਮਰ 9 ਸਾਲ ਹੈ, ਉਹਦੀ ਬੋਡੀ ਜਿਹੜੀ ਹੈ ਮਿਲੀ ਹੈ। ਤੇ ਫੋਰੈਂਸਿਕ ਟੀਮ ਮੌਕੇ ਤੇ ਹੈਗੀ ਹੈ ਤੇ ਇਮੀਡੀਏਟਲੀ ਅਸੀਂ ਇਹਦੇ ਵਿੱਚ ਮਰਡਰ ਦੇ ਸੈਕਸ਼ਨਸ ਐਡ ਕਰਕੇ ਤੇ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਹੁਣ ਅਸੀਂ ਉਹ ਕਰਾਂਗੇ।
ਸਰ, ਸੀਸੀਟੀਵੀ
ਸਰ, ਡੈੱਡ ਬੋਡੀ ਕਿਸ ਹਾਲਾਤ 'ਚ ਮਿਲੀ ਹੈ?
ਜਿਹੜਾ ਉਹਦੇ ਗਲੇ ਤੇ ਜਿਹੜੀ ਹੈਗੀ ਹੈ ਇੰਜਰੀ ਹੈਗੀ ਹੈ, ਤਾਂ ਸਾਨੂੰ ਲੱਗਦਾ ਕਿ ਗਲੇ ਤੇ ਜਿਹੜਾ ਹੈਗਾ ਕੋਈ ਕੱਟਿਆ ਕਰਕੇ ਥੋੜ੍ਹਾ ਜਿਹਾ ਕੋਈ ਚਾਕੂ ਵਗੈਰਾ ਦਾ ਜਿਹੜਾ ਸ਼ਾਰਪ ਇੰਜਰੀ ਹੈਗੀ ਹੈ, ਤੇ ਉਹਦੇ ਕਰਕੇ ਜਿਹੜੀ ਇਹਦੀ ਡੈਥ ਹੈ।
ਕੱਟਿਆ ਗਿਆ।
ਬਾਕੀ ਪੋਸਟਮਾਰਟਮ 'ਚ ਪਤਾ ਲੱਗੇਗਾ,
ਸਰ, ਕੋਈ ਸ਼ਾਰਟ ਵਗੈਰਾ?
ਉਹ ਸਾਰਾ ਪੋਸਟਮਾਰਟਮ 'ਚ ਕਲੀਅਰ ਹੋਏਗਾ ਜੀ ਕਿ ਕੀ।
ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਇਹ ਬੱਚਾ ਮੌਤ ਹੋਈ ਹੈ ਜੀ?
ਪਰਿਵਾਰ ਜਿਹੜਾ ਹੈ ਕਿ ਬੇਸਿਕਲੀ ਇਹ ਪ੍ਰਵਾਸੀ ਹੈਗੇ ਨੇ, ਪਿਛਲੇ ਕੁਝ ਸਾਲਾਂ ਤੋਂ, 10 ਕੁ ਸਾਲਾਂ ਤੋਂ ਇੱਥੇ ਰਹਿ ਰਹੇ ਨੇ। ਜਿਹੜਾ ਫਾਦਰ ਹੈ ਉਹ ਕਿਸੇ ਮਿਲ ਦੇ ਵਿੱਚ ਪ੍ਰੈਸ ਦਾ ਕੰਮ ਕਰਦਾ ਹੈ, ਮਦਰ ਹੈ ਜਿਹੜਾ ਉਹ ਧਾਗਾ ਬੁਣਨ ਦਾ ਕੰਮ ਕਰਦੀ ਹੈ। ਬੱਚਾ ਕਿਸੇ ਸਕੂਲ ਨਹੀਂ ਜਾਂਦਾ ਹੈਗਾ, ਉਹ ਘਰ ਦੇ ਬਾਹਰ ਸਾਰਾ ਦਿਨ ਖੇਲਦਾ ਹੀ ਹੈ। ਤੇ ਹਾਲੇ ਉਹਨਾਂ ਨੂੰ ਕੋਈ ਕਲੂ ਨਹੀਂ ਹੈਗਾ। ਜਿਹੜੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਸਾਨੂੰ ਉਮੀਦ ਹੈ ਕਿ ਅਸੀਂ ਜਲਦੀ ਅਸੀਂ ਆਰੋਪੀ
ਕਹਿੰਦੇ ਕਿ ਲਾਪਤਾ
ਘਰਦਿਆਂ
ਤੱਕ ਪਹੁੰਚ ਜਾਵਾਂਗੇ।
ਸੀਗਾ,
ਵੱਲੋਂ ਕਿਸੇ ਨੇ ਕੁਝ ਸ਼ੱਕ ਜਤਾਇਆ ਕਿਸੇ ਉੱਤੇ?
ਨਹੀਂ, ਹਾਲੇ ਤੱਕ ਕੁਛ ਨਹੀਂ।
ਕਹਿੰਦੇ ਕਿ ਲਾਪਤਾ ਸੀਗਾ 3 ਦਿਨ ਤੋਂ ਲਗਾਤਾਰ।
ਪੁਲਿਸ ਵੱਲੋਂ ਆਲਰੇਡੀ FIR 346 ਵਿੱਚ ਦਰਜ ਕੀਤੀ ਜਾ ਚੁੱਕੀ ਹੈ।
ਓਕੇ, ਠੀਕ ਹੈ।
ਸਰ, ਲਾਪਤਾ ਸੀਗਾ, ਯਾਨੀ ਕਿ ਉਹ ਕਹਿੰਦੇ ਕਿ 3 ਦਿਨਾਂ ਤੋਂ ਲਾਪਤਾ ਸੀ, ਅੱਜ ਪ੍ਰੋਟੈਸਟ ਵਗੈਰਾ ਵੀ ਉਹਨਾਂ ਨੇ ਕੀਤਾ।
3 ਦਿਨ ਤੋਂ ਲਾਪਤਾ ਨਹੀਂ ਹੈ, ਪਰਸੋਂ ਲਾਪਤਾ ਸੀਗਾ। ਪਰਸੋਂ 2 ਕੁ ਵਜੇ, 12 1 ਵਜੇ ਤੋਂ ਬਾਅਦ ਜਿਹੜਾ ਇਹ ਲਾਪਤਾ ਹੈ। ਉਸ ਤੋਂ ਬਾਅਦ ਕਾਫੀ ਦੇਰ ਤੱਕ ਜਿਹੜਾ ਹੈਗਾ ਇਹ ਆਪਣੇ ਤੌਰ ਤੇ ਜਿਹੜੇ ਇਹ ਭਾਲ ਕਰਦੇ ਰਹੇ। ਉਹ ਨੈਚੁਰਲ ਹੈ, ਬੰਦਾ ਆਪਣੇ ਤੌਰ ਤੇ ਪਹਿਲਾਂ ਬੱਚੇ ਦੀ ਭਾਲ ਕਰਦਾ। ਉਸ ਤੋਂ ਬਾਅਦ ਇਹਨਾਂ ਨੂੰ ਜੋਧੇਵਾਲ ਥਾਣੇ ਜਿਹੜਾ ਹੈਗਾ ਇਹਨਾਂ ਨੇ ਇਨਫੋਰਮੇਸ਼ਨ ਜਾ ਕੇ ਦਿੱਤੀ। ਜੋਧੇਵਾਲ ਥਾਣੇ ਵੱਲੋਂ ਜਦੋਂ ਮੌਕਾ ਦੇਖਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਇਹ ਸਾਡਾ ਨਹੀਂ ਹੈਗਾ, ਜੋਧੇਵਾਲ ਥਾਣੇ ਵਾਲਿਆਂ ਨੇ SHO Salem Tabri ਨੂੰ ਇਨਫੋਰਮ ਕੀਤਾ। ਫਿਰ SHO Salem Tabri ਵੱਲੋਂ 346 ਦਾ ਗੁੰਮਸ਼ੁਦਗੀ ਦਾ ਪਰਚਾ ਜਿਹੜਾ ਕੱਲ੍ਹ ਹੀ ਦੇ ਦਿੱਤਾ ਗਿਆ ਸੀਗਾ। ਤੇ ਉਸ ਤੋਂ ਬਾਅਦ ਜਦੋਂ ਪਰਚਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ CCTV camera check ਕੀਤੇ ਤਾਂ ਪੁਲਿਸ ਨੇ ਹੀ ਜਿਹੜਾ ਬੋਡੀ ਹੈ ਇਹ ਸਰਚ ਕੀਤੀ ਹੈ।
और हमारे भैया को कौन ऐसे खा गया? हमारे भैया तो अभी छोटा है, कौन खा गया?
उसकी किसके
ਕਿਸ ਤਰ੍ਹਾਂ ਗਾਇਬ ਹੋਇਆ ਜੀ ਇਹ?
बीरवारी अमन नाम था, वैसे प्यार से आयुष भी बुलाते हैं। पतंग उड़ा रहा था बीरवारी, वही 2:30-2 बजे की तरफ कोई बंदा आया, उसने उसको बुलाया, उसके बाद किधर लेके गए, इधर ही लेते आया है। उसके बाद क्या हुआ क्या नहीं कुछ नहीं पता है, बंदे की शक्ल नहीं दिखी है। हाँ जी।
ਕਿਸੇ ਸ਼ੱਕ ਵੀ ਲੱਗਦਾ ਤੁਹਾਨੂੰ?
शक तो कोई दुश्मनी वगैरह किसी से कुछ नहीं है, अब ऐसे तो नहीं कुछ कह सकते हम। हाँ जी, बाकी हम लोग 3 दिन से वो पुलिस थाना सब कुछ कर रहे हैं, किसी ने हमारी नहीं सुनी है। बोलते हैं हमारे ये इलाका नहीं है, कहीं जाओ, कहते दूसरी जगह जाओ, दूसरी जगह जाते हैं तो वहाँ भी कोई नहीं सुनता, कहता हमारा इलाका ही नहीं है। कहते ऐसे कर कर के आज हम लोगों ने रोड जाम किया, तब आए तब ऐसा हाल हुआ पड़ा है। बताओ हम क्या करें, अब देखने भी नहीं दे रहे हैं।
अब कैसे पता लगा आपको कि यहाँ पे उसकी लाश?
वो कैमरे चेक हुए हैं,
आई है, अभी ढूंढा है, अभी हम सब ढूंढ रहे थे, कल ढूंढ रहे थे, नहीं मिला और आज वहीं पे पड़ा है। मैं रात को सारा यहाँ पे सारे लोग ढूंढा है, बल्ब जला के, फोन जला के, और कल दिन का ढूंढा है, तो आज 5 तारीख से ढूंढ रहे, नहीं पता चला और आज यहीं पे मिला है। वो पता नहीं, वो पुलिस भी आई थी बहुत मुश्किल से। तब
ਕਿਨ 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 ਹਾਲਾਤੋਂ में, ਕਿਹੜੇ ਹਾਲਾਤਾਂ 'ਚ ਮਿਲਿਆ ਹੈ?
वो कह रहे हैं गर्दन कटी हुई है, अभी दिखाई नहीं दिया है, दिखाई नहीं दे रहे हैं। और कैमरा चेक किया गया तभी पता लगा है।
ਕਿ ਅਮਨ ਨਾਮ ਦਾ ਲੜਕਾ ਸੀਗਾ, 9 ਸਾਲ ਉਸਦੀ ਉਮਰ ਸੀਗੀ ਤੇ 5 ਤਰੀਕ ਨੂੰ ਪਤੰਗ ਉਡਾ ਰਿਹਾ ਸੀ ਆਪਣੇ ਦੋਸਤਾਂ ਦੇ ਨਾਲ ਤੇ ਅਚਾਨਕ ਹੀ ਉਹ ਗਾਇਬ ਹੋ ਜਾਂਦਾ ਤੇ ਪਰਿਵਾਰ ਦੀ ਕਾਫੀ ਭਾਲ ਕਰਨ ਤੋਂ ਬਾਅਦ 3 ਦਿਨ ਲਗਾਤਾਰ ਭਾਲ ਕਰਨ ਤੋਂ ਬਾਅਦ ਅੱਜ ਉਸ ਦੀ ਮ੍ਰਿਤਕ ਦੇਹ ਕਾਸਾਬਾਦ ਦੇ ਝਾੜੀਆਂ ਦੇ ਵਿੱਚ ਮਿਲਦੀ ਹੈ। ਪੁਲਿਸ ਵੱਖ-ਵੱਖ ਐਂਗਲਾਂ ਤੋਂ ਜਾਂਚ ਕਰ ਰਹੀ ਹੈ, CCTV ਕੈਮਰੇ ਖੰਗਾਲੇ ਜਾ ਰਹੇ ਨੇ, ਫੋਰੈਂਸਿਕ ਲੈਬ ਦੀ ਟੀਮ ਪਹੁੰਚ ਚੁੱਕੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਪਤਾ ਲੱਗੇਗਾ ਕੌਣ ਅਮਨ ਨੂੰ ਮੌਤ ਦੇ ਘਾਟ ਕਿਸ ਨੇ ਉਤਾਰਿਆ, ਆਖਿਰਕਾਰ ਕੀ ਰੰਜਿਸ਼ ਸੀਗੀ, ਕੀ ਦੁਸ਼ਮਣੀ ਸੀਗੀ, ਕੀ ਕਾਰਨ ਸੀਗਾ। ਇਹ ਸਾਰੇ ਸਵਾਲ ਜਿਹੜੇ ਕੀ ਹੈ ਉੱਠਦੇ ਹੋਏ ਨਜ਼ਰ ਆ ਰਹੇ ਆ। ਪਰ ਪਰਿਵਾਰ ਦੇ ਵੱਲੋਂ ਪੁਲਿਸ ਉੱਤੇ ਇਹ ਵੀ ਆਰੋਪ ਲਾਏ ਗਏ ਨੇ ਕਿ ਅਸੀਂ ਲਗਾਤਾਰ 3 ਦਿਨ ਤੋਂ ਪੁਲਿਸ ਸਟੇਸ਼ਨ ਦੇ ਗੇੜੇ ਕੱਢ ਰਹੇ ਹਾਂ, ਕਦੇ ਪੁਲਿਸ ਵਾਲਾ ਕੋਈ ਦੂਜੇ ਥਾਣੇ ਭੇਜਦਾ, ਕੋਈ ਤੀਜੇ ਥਾਣੇ ਭੇਜਦਾ, ਕੋਈ ਚੌਥੇ ਥਾਣੇ ਭੇਜਦਾ, ਪਰ ਕੋਈ ਵੀ ਪੁਲਿਸ ਵੱਲੋਂ ਸਾਨੂੰ ਸਹੂਲਤ ਜਾਂ ਕੋਈ ਵੀ ਇਨਸਾਫ ਨਹੀਂ ਮਿਲਿਆ। ਪਰ ਅੱਜ ਸਾਨੂੰ ਇਹੋ ਜਿਹਾ ਇਨਸਾਫ ਮਿਲ ਗਿਆ ਕਿ ਸਾਡਾ ਬੱਚਾ ਇਸ ਦੁਨੀਆ ਤੋਂ ਬਹੁਤ ਦੂਰ ਚਲਾ ਗਿਆ, ਸਾਡਾ ਬੱਚਾ ਸਾਡੇ ਤੋਂ ਹੀ ਸਾਨੂੰ ਹੀ ਅਲਵਿਦਾ ਕਹਿ ਗਿਆ। ਉਸ ਦੀ ਮ੍ਰਿਤਕ ਦੇਹ ਅਮਨ ਦੀ 9 ਸਾਲ ਦੀ ਉਮਰ ਦੀ ਝਾੜੀਆਂ ਦੇ ਵਿੱਚੋਂ ਲਾਸ਼ ਮਿਲੀ ਹੈ। ਪੁਲਿਸ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਹੈ। ਜੁੜੇ Ludhiana Live ਦੇ ਨਾਲ, ਸੰਜੇ ਦੇ ਨਾਲ ਯੂਮ ਰਿਪੋਰਟ। ਧੰਨਵਾਦ।